ਔਰ ਵਿਦ ਪਾਕਟ ਪਲਾਜ਼ੋ ਆਇਆ ਇਹਦੇ। ਪਜਾਮਾ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਮੈਂ Munish Ahmedgarh ਤੋਂ। ਦੇਖੋ, ਅੱਜ ਬੱਚਿਆਂ ਲਈ ਕੋਟ ਸੈੱਟ ਲੈ ਕੇ ਆਇਆ ਫੁੱਲ ਸਲੀਵ ਦਾ। ਜਿੱਦਾਂ ਪਹਿਲਾਂ ਅਸੀਂ ਹਾਫ ਦੇ ਵਿੱਚ ਵੇਚਿਆ ਨਿੱਕਰ ਵਾਲਾ, ਉਹਦੇ ਵਿੱਚ ਦੇਖੋ ਮੈਂ ਫੁੱਲ ਸਲੀਵ ਦੇ ਵਿੱਚ ਕੋਟ ਸੈੱਟ ਲੈ ਕੇ ਆਇਆ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਇਆ। ਦੇਖੋ, ਫੁੱਲ ਸਲੀਵ ਦੇ ਵਿੱਚ ਆ, ਯਾਨੀ ਦੇਖੋ ਫੁੱਲ ਸਲੀਵ ਦੇ ਵਿੱਚ ਕੋਟ ਸੈੱਟ ਲੈ ਕੇ ਆਇਆ। ਤੁਸੀਂ ਦੇਖ ਰਹੇ ਹੋ, ਦੇਖੋ ਜਿਹੜਾ ਸਟ੍ਰੇਟ ਦੇ ਵਿੱਚ ਇਹਦਾ ਪਜਾਮਾ ਆਊਗਾ, ਜਿਹੜਾ ਪਜਾਮਾ ਵਾ ਸਟ੍ਰੇਟ ਫਿੱਟ ਦੇ ਵਿੱਚ ਔਰ ਵਿਦ ਪਾਕਟ ਪਜਾਮਾ ਵਾ। ਬਹੁਤ ਸੋਹਣੇ ਇਸ ਦੇ ਵਿੱਚ ਮੈਂ ਪ੍ਰਿੰਟ ਲੈ ਕੇ ਆਇਆ, ਤੁਹਾਨੂੰ ਮੈਂ ਪ੍ਰਿੰਟ ਦਿਖਾਣਾ ਵਾ। ਦੇਖੋ, ਜਿਹੜਾ ਅੱਜ ਇਹਦਾ ਵੀ ਰੇਟ ਦਾ ਇੱਕ ਬਹੁਤ ਹੀ ਚੈਲੰਜਿੰਗ ਪ੍ਰਾਈਸ ਦੇਣਾ ਵਾ। ਜਿਹੜਾ ਇਹਦਾ ਰੇਟ ਦੇਣਾ ਵਾ, ਫਲੈਟ ਰੇਟ ਦੇਣਾ ਵਾ। ਜਿੱਦਾਂ ਪਹਿਲਾਂ ਅਸੀਂ ਨਿੱਕਰ ਵਾਲਾ ਕੋਟ ਸੈੱਟ ਦਿੱਤਾ ਵਾ ਸਿਰਫ ਐਂਡ ਸਿਰਫ ਤਿੰਨ ਸੌ ਰੁਪਏ ਦਾ, ਪਰ ਫੁੱਲ ਜਿਹੜਾ ਪਜਾਮੇ ਦੇ ਨਾਲ ਕੋਟ ਸੈੱਟ ਦੇਣਾ ਵਾ, ਇਹ ਦੇਣਾ ਵਾ ਸਿਰਫ ਐਂਡ ਸਿਰਫ ਸਾਢੇ ਤਿੰਨ ਸੌ ਰੁਪਏ ਦਾ। ਸਾਈਜ਼ ਦੇਣਾ ਇਹਦੇ ਵਿੱਚ ਵੀਹ ਨੰਬਰ ਤੋਂ ਲੈ ਕੇ ਅਠਾਈ ਬੱਤੀ ਨੰਬਰ ਤੱਕ ਦੇਣਾ ਵਾ ਇਹ ਕੋਟ ਸੈੱਟ। ਮੀਨਸ ਇੱਕ ਸਾਲ ਦੇ ਬੱਚੇ ਤੋਂ ਲੈ ਕੇ ਤੇਰਾਂ ਚੌਦਾਂ ਸਾਲ ਦੇ ਬੱਚੇ ਤੱਕ ਦਾ ਕੋਟ ਸੈੱਟ ਆਇਆ ਵਾ ਸਾਡੇ ਕੋਲ। ਇਹ ਰੇਟ ਦੇਣਾ ਸਿਰਫ ਐਂਡ ਸਿਰਫ ਸਾਢੇ ਤਿੰਨ ਸੌ ਰੁਪਏ। ਦੇਖੋ, ਇਹਦੇ ਵਿੱਚ ਪ੍ਰਿੰਟ ਬਹੁਤ ਸੋਹਣੇ ਸੋਹਣੇ ਆਏ ਹੋਏ ਨੇਗੇ। ਦੇਖੋ, ਹਰ ਡਿਜ਼ਾਈਨ ਦੇ ਵਿੱਚ ਤਿੰਨ ਤਿੰਨ ਪ੍ਰਿੰਟ ਨੇਗੇ। ਤੁਸੀਂ ਕਿਸੇ ਵੀ ਪੀਸ ਦਾ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਇਹਦਾ ਪੀਸ ਵੀ ਬੁੱਕ ਕਰਵਾ ਲਓ, ਜਾਂ ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਵੀ ਲੈ ਲਓ। ਜਿਹੜਾ ਸਟਾਕ ਆ, ਬਹੁਤ ਹੀ ਲਿਮਟਿਡ ਸਟਾਕ ਆ। ਇਹ ਕੱਪੜੇ ਦੀ ਪੂਰੀ ਫੁੱਲ ਗਾਰੰਟੀ ਆ ਔਰ ਰੇਟ ਦੀ ਵੀ ਪੂਰੀ ਫੁੱਲ ਗਾਰੰਟੀ ਆ। ਧੰਨਵਾਦ ਦੋਸਤੋ, ਮਿਲਦੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।